ਪੰਜਾਬ ਦੇ ਲੋਕ ਆ, ਉਹ ਲਗਾ ਸਾਰੇ ਵਰਗਾਂ ਦੇ, ਆਪਾਂ ਕਿਸੇ ਸਪੈਸੀਫਿਕ ਵਰਗ, ਸਾਰੇ ਵਰਗਾਂ ਦੇ ਲੋਕ ਬਦਲ ਲੱਭਦੇ ਆ, ਤੀਜਾ ਬਦਲ, ਬਲ ਇੱਕ ਬਦਲਣਾ ਚੰਗਾ ਚਾਹੀਦਾ।
ਹੂੰ ਹੂੰ ਹੂੰ
ਤੇ ਜਦੋਂ ਉੱਨੀ ਦੇ ਇਲੈਕਸ਼ਨ ਹੋਈ ਸੀ ਤਾਂ ਕਾਂਗਰਸ ਸੀਗਾ, ਅਕਾਲੀ ਬੀਐਸਪੀ ਗੱਠਜੋੜ ਸੀ, ਤੇ ਆਪ ਵੀ ਲੜੀ ਸੀਗੀ ਤੇ ਅਸੀਂ ਵੀ ਲੜੇ ਸੀ।
ਹੂੰ ਹੂੰ ਹੂੰ
ਆਪ ਨੂੰ ਉਦੋਂ ਪੱਚੀ ਹਜ਼ਾਰ ਵੋਟ ਪਈ ਸੀ।
ਹੂੰ
ਤਾਂ ਉੱਨੀ ਵਿੱਚ ਵੀ ਲੋਕਾਂ ਨੇ ਸਾਨੂੰ ਬਦਲ ਦੇ ਰੂਪ ਵਿੱਚ ਸਾਡੇ ਜਲੰਧਰ ਦੇ ਲੋਕਾਂ ਨੇ ਸਾਨੂੰ ਦੇਖਿਆ ਸੀ, ਤੇ ਬਾਈ ਵਿੱਚ ਉਹਨਾਂ ਨੇ ਆਪ ਤੇ ਟਰਸਟ ਕੀਤਾ।
ਹੂੰ ਹੂੰ
ਪਰ ਦੋ ਸਾਲਾਂ ਵਿੱਚ ਉਹਨਾਂ ਨੂੰ ਲੱਗਾ ਵੀ ਉਹ ਰਵਾਇਤੀ ਪਾਰਟੀਆਂ ਦੇ ਖਿਲਾਫ ਆਏ ਸੀ, ਪਰ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਜ਼ਿਆਦਾ ਉਹ ਸਾਧਨਾਂ ਦਾ ਵੀ ਮਿਸਯੂਜ਼ ਕਰ ਗਏ ਤੇ ਪਾਵਰ ਦਾ ਵੀ ਮਿਸਯੂਜ਼ ਕਰ ਗਏ।
ਹੂੰ ਹੂੰ ਹੂੰ
ਇਸ ਕਰਕੇ ਜਿੱਦਾਂ ਦਾ ਸਾਨੂੰ ਪੂਰੇ ਸਾਰੇ ਵਰਗਾਂ ਚੋਂ ਮਿਲ ਰਿਹਾ ਹੁੰਗਾਰਾ, ਸਾਨੂੰ ਲੱਗਦਾ ਵੀ ਲੋਕੀ ਸਾਨੂੰ ਵੱਡੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ।
ਸਿਚੁਏਸ਼ਨ ਕਿੱਦਾਂ ਦੇਖ ਰਹੇ ਇਸ ਵਕਤ ਤੁਹਾਡੀ, ਕਿੱਦਾਂ ਦੀ?
ਮੈਂ ਉਹੀ ਕਹਿ ਰਿਹਾ ਵੀ ਬਹੁਤ ਵਧੀਆ ਹੁੰਗਾਰਾ ਆ, ਲੋਕੀ ਸਾਡੇ ਤੇ ਟਰਸਟ ਕਰ ਰਹੇ ਆ, ਕਿਉਂਕਿ ਜਿਸ ਤਰ੍ਹਾਂ ਜਲੰਧਰ ਵਿੱਚ ਇੱਕ ਦਲ ਬਦਲੂਆਂ ਦਾ ਮੁੱਦਾ ਚੱਲਦਾ, ਇੱਕ ਜ਼ਿਲ੍ਹਾ ਬਦਲੂ ਦਾ ਵੀ ਮੁੱਦਾ ਹੈਗਾ ਵੀ ਬੰਦੇ ਇੱਕ ਜਗ੍ਹਾ ਤੋਂ ਫੇਲ ਹੋ ਗਏ, ਆਪਣੇ ਜ਼ਿਲ੍ਹੇ 'ਚੋਂ ਫੇਲ ਹੋ ਗਏ, ਆਪਣੇ ਹਲਕੇ ਤੋਂ ਉਹਨਾਂ ਨੂੰ ਨਕਾਰ ਦਿੱਤਾ, ਤੇ ਇੱਥੇ ਉਹ ਐਕਸੈਪਟੈਂਸ ਕਰਨਾ ਚਾਹੁੰਦੇ ਆ।
ਹੂੰ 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 ਹੂੰ
ਪਰ ਉਹ ਵੀ ਲੋਕ ਸਮਝ ਰਹੇ ਆ ਵੀ ਵੀ ਇਹ ਜਦ ਉੱਥੇ ਨਹੀਂ ਕਾਮਯਾਬ ਹੋ ਸਕੇ, ਉੱਥੇ ਦੇ ਲੋਕਾਂ ਲਈ ਨਹੀਂ ਕੁਝ ਕਰ ਸਕਦੇ, ਤਾਂ ਸਾਡੇ ਲਈ ਕੀ ਕਰਨਗੇ?
ਹੂੰ ਹੂੰ
ਤੇ ਇਸ ਕਰਕੇ ਜਲੰਧਰ ਸਾਡਾ ਸ਼ਹਿਰ ਆ, ਅਸੀਂ ਇੱਥੇ ਜੰਮੇ ਪਲੇ ਆ, ਸਾਡੀ ਬਹੁਤ ਪੁਰਾਣੀ ਸਾਂਝ ਆ, ਤੇ ਲੋਕੀ ਸਾਨੂੰ ਬਹੁਤ ਇੱਕ ਪਰਿਵਾਰ ਦੀ ਤਰ੍ਹਾਂ ਭਰਵਾਂ ਹੁੰਗਾਰਾ ਦੇ ਰਹੇ।
ਹੂੰ ਹੂੰ ਚੰਨੀ ਸਾਹਿਬ ਕਿਸੇ ਨੂੰ ਕੰਪੀਟੀਸ਼ਨ ਦੇਖ ਰਹੇ, ਕਹਿੰਦੇ ਮੇਰਾ ਜਲੰਧਰ 'ਚ ਕੋਈ ਕੰਪੀਟੀਸ਼ਨ ਨਹੀਂ ਹੈਗਾ।
ਬਲਵਿੰਦਰ, ਪੰਜ ਕੋਨਾ ਮੁਕਾਬਲਾ ਚੱਲ ਰਿਹਾ ਹੈ।
ਦੇਖੋ, ਮਸਲਾ ਚਰਨਜੀਤ ਸਿੰਘ ਚੰਨੀ ਦਾ ਨਹੀਂ ਹੈਗਾ, ਕਾਂਗਰਸ ਦਾ ਹੈਗਾ।
ਹੂੰ
ਉਹਨਾਂ ਦੀ ਪਾਰਟੀ ਕਾਂਗਰਸ ਆ, ਉਹ ਕਾਂਗਰਸ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਲੜ ਰਹੇ? ਪਹਿਲੀ ਗੱਲ ਉਹ ਐ
ਬਲਵਿੰਦਰ ਜੀ, ਪੰਜ ਕੋਨਾ
ਭਾਜੀ, ਗੱਲ ਕੀ ਕਰਦੇ ਪਏ ਹੋ?
ਉਹ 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 ਕਾਂਗਰਸ ਪਾਰਟੀ ਨੂੰ ਮੋਹਰੇ ਰੱਖ ਕੇ ਕਿਉਂ ਨਹੀਂ ਗੱਲ ਰੱਖ ਰਹੇ? ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ ਸਤਾਰਾਂ ਤੋਂ ਬਾਈ, ਈਵਨ ਪੂਰਾ ਇਤਿਹਾਸ ਦੇਖ ਲਓ, ਸੰਤਾਲੀ ਤੋਂ ਚੌਦਾਂ ਦੇਖ ਲਓ, ਲਗਾਤਾਰ ਬਦਲ ਬਦਲ ਕੇ ਕਾਂਗਰਸ ਨੂੰ ਮੌਕਾ ਮਿਲਿਆ।
ਹੂੰ
ਸਤਾਰਾਂ ਤੋਂ ਬਾਈ ਦੇਖ ਲਓ, ਜਿੰਨੇ ਮੈਨੀਫੈਸਟੋ 'ਚ ਉਹਨੇ ਵਾਅਦੇ ਕੀਤੇ ਸੀ, ਘਰ ਘਰ ਨੌਕਰੀ, ਸਾਰਿਆਂ ਨੂੰ ਘਰ, ਨਸ਼ਾ ਮੁਕਤੀ ਚਾਰ ਹਫ਼ਤਿਆਂ 'ਚ, ਕੁਝ ਵੀ ਨਹੀਂ ਕੀਤਾ।
ਹੂੰ
ਤੇ ਇਸ ਕਰਕੇ ਜਦੋਂ ਆਪਾਂ ਨੀਤੀਆਂ ਤੇ ਜਾਵਾਂਗੇ ਤੇ ਉਦੋਂ ਜਿੰਨਾ ਜਿੰਨਾ ਲੋਕਾਂ ਨੂੰ ਨੀਤੀਆਂ ਪਤਾ ਲੱਗ ਰਹੀਆਂ।
ਅੱਧਾ ਨਾ ਚੱਕੋ ਨਾ
ਔਰ ਤੁਸੀਂ ਦੇਖੋ ਜਿਹੜਾ ਆਰ ਟੀ ਹੈ, ਰਾਈਟ ਟੂ ਐਜੂਕੇਸ਼ਨ ਐਕਟ ਆ, ਇਹ ਸਤਾਰਾਂ ਦੇ ਵਿੱਚ ਇਹ ਐਕਟ ਮਤਲਬ ਪ੍ਰੋਮਿਸ ਤੇ ਆਏ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤੇ ਸਾਰੇ ਵਰਗਾਂ ਦੇ ਵਿੱਚੋਂ ਜਿਹੜੇ ਗਰੀਬ ਆ, ਅਸੀਂ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ ਪੱਚੀ ਪਰਸੈਂਟ ਦਾਖਲਾ ਦਿਵਾਵਾਂਗੇ।
ਜੀ। ਹੂੰ ਹੂੰ
ਇੱਕ ਵੀ ਬੱਚੇ ਦਾ ਦਾਖਲਾ ਨਹੀਂ ਹੋਇਆ। ਇਸ ਕਰਕੇ ਨੀਤੀਆਂ ਦੇ ਤੌਰ ਤੇ ਫੇਲ ਆ। ਜਿੱਦਾਂ ਜਿੱਦਾਂ ਲੋਕ ਅਵੇਅਰ ਹੋਣਗੇ ਤੇ ਇਹਨਾਂ ਨੂੰ ਰੱਦ ਕਰਨਗੇ।
बलविंदर जी, बलविंदर जी, मनीष शंकर अय्यर का कहना है कि
ਬਲਵਿੰਦਰ, ਪੰਜ ਕੋਨਾ ਮੁਕਾਬਲਾ ਚੱਲ ਰਿਹਾ, ਕਿਸ ਤਰ੍ਹਾਂ ਲੈਂਦੇ ਹੋ ਇਸ ਚੀਜ਼ ਨੂੰ ਜੀ?
ਮੈਂ ਮੈਂ
भारत को पाकिस्तान को।
ਇੱਕ ਇੱਕ ਕਰਕੇ ਕਰੋ ਯਾਰ, ਇੱਕ ਇੱਕ ਕਰਕੇ।
ਮੈਂ ਨੈਸ਼ਨਲ ਇਸ਼ੂ ਤੇ ਮੈਂ ਐਜ਼ ਏ
ਚਲੋ ਠੀਕ
ਪੰਜ ਪੰਜ
ਕੈਂਡੀਡੇਟ ਦੀ ਕਪੈਸਿਟੀ ਜੀ
ਹੈ।
ਕੋਨੇ ਮੁਕਾਬਲੇ ਦੇ ਵਿੱਚ ਕਿਸ ਤਰ੍ਹਾਂ ਲੈਂਦੇ ਹੋ ਆਪਣੇ ਇਲੈਕਸ਼ਨ ਨੂੰ ਜੀ?
ਬੋਲੂੰਗਾ। ਹਾਂਜੀ,
ਪੰਜ ਕੋਨੇ ਮੁਕਾਬਲੇ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਲੈਂਦੇ ਹੋ ਜੀ?
ਪੰਜ ਕੈਂਡੀਡੇਟ ਆ ਅ, ਜਲੰਧਰ ਦੇ ਵਿੱਚ, ਕਿੱਦਾਂ ਦੇਖਦੇ ਤੁਸੀਂ?
ਮੈਂ ਉਹੀ ਕਹਿ ਰਿਹਾ ਵੀ ਪੰਜਾਂ ਚੋਂ ਇੱਕ ਅਸੀਂ ਆ, ਬਾਕੀ ਚਾਰ ਇਹ ਆ ਜਿਨ੍ਹਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਵੋਟ ਲਈ ਤੇ ਸੱਤਾ ਹਾਸਲ ਕੀਤੀ।
ਹੂੰ
ਲੋਕਾਂ ਨੇ ਉਹਨਾਂ ਨੂੰ ਟਰਸਟ ਦਿੱਤਾ ਵੀ ਤੁਸੀਂ ਸਾਡੇ ਵੱਲੋਂ ਸਾਧਨ ਤੇ ਪਾਵਰ ਦੀ ਵਰਤੋਂ ਕਰੋ, ਪਰ ਉਹ ਸਾਧਨ ਵੀ ਆਪਣੇ ਲਈ ਮਿਸਯੂਜ਼ ਕਰ ਗਏ ਤੇ ਪਾਵਰ ਵੀ ਲੋਕਾਂ ਦੇ ਖਿਲਾਫ ਵਰਤੋਂ ਕਰ ਗਏ। ਇਸ ਕਰਕੇ ਜੇ ਲੋਕ ਸਮਝਦੇ ਆ, ਲੋਕ ਇਹ ਕੰਸੀਡਰ ਕਰ ਰਹੇ ਆ, ਤੇ ਪੰਜ ਕੋਣੀ ਨਹੀਂ ਰਹਿਣਾ, ਸਿਰਫ ਇੱਕ ਕੋਣੀ ਰਹਿਣਾ ਵੀ ਐਸ ਪੀ।
ਚੰਨੀ ਜੀ ਕਹਿੰਦੇ
ਅੱਛਾ, ਇੱਕ ਗੱਲ ਦੱਸੋ
ਠੀਕ ਹੈ।
ਨੇ ਕਿ ਮੇਰੇ ਟਾਈਮ ਤੇ ਜਿਹੜੇ ਕੰਮ ਕਰਾਏ ਨੇ, ਉਹ ਕੰਮ ਨੂੰ ਲੈ ਕੇ ਮੈਂ ਪਬਲਿਕ ਜਾ ਰਿਹਾ, ਜਦ ਕਿ ਰਿੰਕੂ ਜੀ ਕਹਿ ਰਹੇ ਨੇ ਸੈਂਟਰ ਗਵਰਨਮੈਂਟ ਜਿਹੜੀ ਹੈ, ਮੋਦੀ ਜੀ ਜਿਹੜੇ ਹੈਗੇ ਨੇ, ਉਹ ਆਪਾਂ ਸੈਂਟਰ ਗਵਰਨਮੈਂਟ ਨੂੰ ਲੈ ਕੇ ਨਾਲ ਕੰਮ ਕਰਵਾਵਾਂਗੇ, ਜਦ ਕਿ ਜਿਹੜੇ ਟੀਨੂ ਜੀ ਕਹਿ ਰਹੇ ਨੇ ਸਟੇਟ ਸਾਡੀ ਗਵਰਨਮੈਂਟ ਹੈ, ਅਸੀਂ ਆਪਣੀ ਸਟੇਟ ਗਵਰਨਮੈਂਟ ਦਾ ਅਸੀਂ ਜਿਹੜਾ ਲਾਹਾ ਲਵਾਂਗੇ।
ਬਲਵਿੰਦਰ ਜੀ, ਬਲਵਿੰਦਰ ਜੀ।
ਤੁਸੀਂ ਇਹਨੂੰ ਕਿਸ ਤਰ੍ਹਾਂ ਲੈਂਦੇ ਹੋ ਜੀ?
ਦੇਖੋ, ਮੈਂ ਤੇ ਕਹਿ ਰਿਹਾ ਵੀ ਇਹ ਜਲੰਧਰ ਦੇ ਜਿਹੜਾ ਇਲੈਕਸ਼ਨ ਆ, ਲੋਕਾਂ ਨੂੰ ਇੰਪਾਵਰ ਕਰਦਾ ਮੁੜ ਵੀ ਲੋਕ ਆਪ ਦੇ ਢਾਈ ਸਾਲ ਬਾਅਦ ਮੁੜ ਇੰਪਾਵਰ ਹੋਏ ਆ, ਕਿਉਂਕਿ ਢਾਈ ਸਾਲ ਤੋਂ ਉਹਨਾਂ ਨੇ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ।
ਜੀ। ਜੀ।
ਪੰਜਾਬ ਦੇ ਲੋਕਾਂ ਤੇ ਪੰਜਾਹ ਹਜ਼ਾਰ ਕਰੋੜ ਤੋਂ ਵੱਧ, ਹੁਣ ਲੇਟੈਸਟ ਕੋਈ ਫਿਗਰ ਮੈਨੂੰ ਦੱਸ ਰਿਹਾ ਵੀ ਅੱਸੀ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਕਰਜ਼ਾ ਹੋ ਗਿਆ, ਤੇ ਜਿਨ੍ਹਾਂ ਨੇ ਲੋ- ਜਿਨ੍ਹਾਂ ਨੇ ਢਾਈ ਸਾਲ ਵਿੱਚ ਹੀ ਸਾਨੂੰ ਅੱਸੀ ਹਜ਼ਾਰ ਕਰੋੜ ਦਾ ਕਰਜ਼ਾਈ ਬਣਾਤਾ, ਤੇ ਉਸ ਪੈਸੇ ਦੀ ਪੂਰੇ ਦੇਸ਼ ਦੇ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤੋਂ ਕੀਤੀ ਹੋਵੇ, ਤੇ ਮੁੜ ਲੋਕ ਕਿੱਦਾਂ ਉਹਨਾਂ ਨੂੰ ਵਿਸ਼ਵਾਸ ਦੇਣਗੇ? ਫਿਰ ਜਲੰਧਰ 'ਚ ਤੁਸੀਂ ਦੇਖੋ ਸਾਰੇ ਮੀਡੀਆ ਤੇ ਵੀ ਜਿਹੜਾ ਇੱਕ ਲੋਕਾਂ ਦੀ ਅਸਹਿਮਤੀ ਪ੍ਰਗਟ ਕਰਨ ਦਾ ਇੱਕ ਲੋਕਾਂ ਦਾ ਮੌਲਿਕ ਹੱਕ ਆ, ਜਿਹੜਾ ਲੋਕ ਕੁਐਸਚਨ ਕਰ ਸਕਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਪਾਵਰ ਦਿੱਤੀ, ਪਰ ਆਪ ਦੀ ਸਰਕਾਰ ਦੇ ਵਿੱਚ ਹਰ ਜਿਹੜਾ ਬੰਦਾ, ਚਾਹੇ ਮੀਡੀਆ ਪਰਸਨ ਆ, ਚਾਹੇ ਮੀਡੀਆ ਅਦਾਰਾ ਆ, ਚਾਹੇ ਵਿਰੋਧੀ ਧਿਰ ਦਾ ਆਗੂ ਆ, ਚਾਹੇ ਕੋਈ ਆਰਟੀਆਈ ਐਕਟਿਵਿਸਟ ਆ, ਕਾ- ਚਾਹੇ ਕੋਈ ਸਮਾਜਿਕ ਕਰ-